ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੁੜ ਚੁੱਕੇ ਹੋ ਸਾ ਤੁਸੀਂ ਸਾਡੇ ਨਵੇਂ ਬਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਕਿਲ੍ਹੇ ਦੇ ਜਿੱਥੇ ਇੱਕ ਨਹੀਂ, ਦੋ ਨਹੀਂ, ਪੰਜ ਗੁਰੂ ਸਾਹਿਬਾਂ ਨੇ ਆਪਣੇ ਚਰਨ ਪਾਏ। ਪੰਜਾਂ ਗੁਰੂਆਂ ਦੀ ਚਰਨ ਛੋਹ ਧਰਤੀ ਹੈ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪੰਜ ਪਾਤਸ਼ਾਹੀਆਂ ਦੇ ਕਿਲ੍ਹੇ ਦੀ। ਇੱਥੇ ਪੰਜ ਗੁਰੂ ਸਾਹਿਬਾਂ ਨੇ ਚਰਨ ਪਾਏ ਤੇ ਇੱਥੋਂ ਦਾ ਕੀ ਇਤਿਹਾਸ ਆ, ਤੁਹਾਨੂੰ ਅਸੀਂ ਦੱਸਾਂਗੇ। ਜੁੜੇ ਰਹੋ ਬਲੌਗ ਦੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਤੁਸੀਂ ਵੇਖ ਕੇ ਗੈਸ ਕਰ ਹੀ ਲਿਆ ਹੋਣਾ ਕਿ ਅਸੀਂ ਕਿੱਥੇ ਪਹੁੰਚੇ ਹੋਏ ਹਾਂ ਜੀ। ਅਸੀਂ ਪਹੁੰਚੇ ਹੋਏ ਹਾਂ ਪੰਜਾਂ ਪਾਤਸ਼ਾਹੀਆਂ ਦੇ ਕਿਲ੍ਹੇ, ਜਿੱਥੇ ਪੰਜ ਗੁਰੂ ਸਾਹਿਬਾਂ ਨੇ ਚਰਨ ਪਾਏ ਤੇ ਬਾਬਾ ਬਚਿੱਤਰ ਸਿੰਘ ਜੀਆਂ ਦਾ ਇੱਥੇ ਅੰਗੀਠਾ ਸਾਹਿਬ ਹੈ। ਤੁਹਾਨੂੰ ਦਰਸ਼ਨ ਕਰਵਾਵਾਂਗੇ। ਪਹਿਲਾਂ ਤੁਸੀਂ ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਆਓ ਚੱਲਦੇ ਹਾਂ ਨਾਲ ਨਾਲ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਹੀ ਨਾਲ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ ਤੇ ਕੀ ਹੈ ਇੱਥੋਂ ਦਾ ਇਤਿਹਾਸ। ਬਾਬਾ ਬਚਿੱਤਰ ਸਿੰਘ ਜੀਆਂ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਜਿਨ੍ਹਾਂ ਨੇ ਇੱਕ ਪ੍ਰਸਾਦੀ ਹਾਥੀ ਦਾ ਮੁਕਾਬਲਾ ਕੀਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਥਾਪ ਦੇ ਥਾਪਣੇ ਦੇ ਨਾਲ। ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬਚਿੱਤਰ ਸਿੰਘ ਜੀਆਂ ਦੇ ਸਿਰ 'ਤੇ ਹੱਥ ਰੱਖਿਆ ਤੇ ਇੱਕ ਨਾਗਣੀ ਦੇ ਕੇ ਬਾਬਾ ਬਚਿੱਤਰ ਸਿੰਘ ਜੀ ਨੂੰ ਹਾਥੀ ਦਾ ਮੁਕਾਬਲਾ ਕਰਨ ਦੇ ਲਈ ਭੇਜਿਆ, ਤਾਂ ਬਾਬਾ ਬਚਿੱਤਰ ਸਿੰਘ ਜੀਆਂ ਨੇ ਇਕੱਲਿਆਂ ਨੇ ਉਸ ਹਾਥੀ ਦਾ ਮੁਕਾਬਲਾ ਕੀਤਾ ਸੀ ਤੇ ਲੜਦੇ ਲੜਦੇ ਜ਼ਖਮੀ ਹੋ ਗਏ ਸੀ ਤੇ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ। ਤੇ ਤੁਸੀਂ ਸਾਹਮਣੇ ਪਹਿਲਾਂ ਦਰਸ਼ਨ ਕਰੋ ਮਹਾਰਾਜ ਜੀਆਂ ਦੇ। ਦੇਖੋ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਤੇ ਉਸ ਤੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਕਰਵਾ ਕੇ ਲਿਆ ਰਹੇ ਸਨ, ਤਾਂ ਰਸਤੇ ਵਿੱਚ ਗੁਰੂ ਸਾਹਿਬ ਨੇ ਇੱਥੇ ਚਰਨ ਪਾਏ। ਤੇ ਉਸ ਵਕਤ ਇੱਥੇ ਦਾ, ਇਸ ਕਿਲ੍ਹੇ ਦਾ ਰਾਜਾ ਸ਼ਮਸ਼ ਖਾਂ ਸੀਗਾ, ਜਿਹਦੇ ਕੋਈ ਔਲਾਦ ਨਹੀਂ ਸੀਗੀ। ਅਤੇ ਫਿਰ ਉਹਦੇ ਸਾਕ ਸੰਬੰਧੀਆਂ ਨੇ ਉਹਨੂੰ ਕਿਹਾ ਕਿ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆ ਰਹੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ, ਅਤੇ ਉਹਨਾਂ ਨੂੰ ਉਹਨਾਂ ਕੋਲ ਤੁਸੀਂ ਫਰਿਆਦ ਕਰੋ, ਬੇਨਤੀ ਕਰੋ, ਤੁਹਾਡੀ ਜ਼ਰੂਰ ਪੂਰੀ ਹੋਵੇਗੀ। ਤਾਂ ਸ਼ਮਸ਼ ਖਾਂ ਨੇ ਇਸੇ ਤਰ੍ਹਾਂ ਕੀਤਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆ ਰਹੇ ਸੀ ਤਾਂ ਸ਼ਮਸ਼ ਖਾਂ ਨੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮਹਾਰਾਜ, ਇਸ ਕਿਲ੍ਹੇ ਦੇ ਵਿੱਚ ਤੁਸੀਂ ਇੱਕ ਰਾਤ ਜ਼ਰੂਰ ਰੁਕੋ। ਤਾਂ ਮਹਾਰਾਜ ਜੀ ਬਵੰਜਾ ਰਾਜਿਆਂ ਦੇ ਸਮੇਤ ਇਸ ਕਿਲ੍ਹੇ ਦੇ ਵਿੱਚ ਇੱਕ ਰਾਤ ਰੁਕੇ। ਤਾਂ ਸ਼ਮਸ਼ ਖਾਂ ਨੇ ਦਿਲੋਂ ਸੇਵਾ ਕੀਤੀ ਗੁਰੂ ਸਾਹਿਬ ਦੀ ਅਤੇ ਬਵੰਜਾ ਰਾਜਿਆਂ ਦੀ। ਅਤੇ ਸਵੇਰ ਨੂੰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਖੂਹੀ 'ਤੇ ਇਸ਼ਨਾਨ ਕਰਕੇ ਚਾਲੇ ਪਾਉਣ ਦੀ ਤਿਆਰੀ ਕਰਨ ਲੱਗੇ, ਤਾਂ ਸ਼ਮਸ਼ ਖਾਂ ਅਤੇ ਉਸਦੇ ਉਸਦਾ ਸਾਰਾ ਪਰਿਵਾਰ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਕੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਮਹਾਰਾਜ, ਸਾਡੇ ਕੋਲ ਚੁਰਾਸੀ ਪਿੰਡਾਂ ਦੀ ਰਿਆਸਤ ਹੈ, ਅਸੀਂ ਚੁਰਾਸੀ ਪਿੰਡਾਂ ਦੇ ਰਿਆਸਤ ਦੇ ਮਾਲਕ ਹਾਂ, ਲੇਕਿਨ ਸਾਡੇ ਘਰ ਕੋਈ ਔਲਾਦ ਨਹੀਂ ਹੈਗੀ ਅਤੇ ਨਾ ਹੀ ਇਸ ਰਿਆਸਤ ਨੂੰ ਸਾਂਭਣ ਵਾਲਾ ਕੋਈ ਹੈਗਾ, ਅਤੇ ਤੁਸੀਂ ਕਿਰਪਾ ਕਰੋ। ਤਾਂ ਮਹਾਰਾਜ ਜੀਆਂ ਨੇ ਉਹਨਾਂ ਨੂੰ ਦੋ ਲੜਕੇ ਹੋਣ ਦਾ ਵਰ ਦਿੱਤਾ ਅਤੇ ਨਾਲ ਹੀ ਕਿਹਾ ਕਿ ਜਦੋਂ ਚਾਲੀ ਦਿਨਾਂ ਦਾ ਬੱਚਾ ਹੋ ਜਾਵੇ ਤਾਂ ਉਸ ਨੂੰ ਬਿਨਾਂ ਸ਼ਗਨ ਕੀਤੇ ਹੋਏ ਚਾਲੀ ਦਿਨਾਂ ਬਾਅਦ ਤੁਸੀਂ ਕੀਰਤਪੁਰ ਸਾਹਿਬ ਲੈ ਕੇ ਆਉਣਾ। ਅਤੇ ਇੱਦਾਂ ਹੀ ਕੀਤੀ ਸ਼ਮਸ਼ ਖਾਂ ਦੇ ਪਰਿਵਾਰ ਨੇ। ਸ਼ਮਸ਼ ਖਾਂ ਸ਼ਮਸ਼ ਖਾਂ ਆਪਣੇ ਬੱਚੇ ਨੂੰ ਚਾਲੀ ਦਿਨਾਂ ਬਾਅਦ ਬਿਨਾਂ ਸ਼ਗਨ ਕੀਤੇ ਹੋਏ ਖੁਸ਼ੀ ਮਨਾਉਂਦੇ ਹੋਏ ਆਪਣੇ ਪਰਿਵਾਰ ਸਮੇਤ ਬੱਚੇ ਨੂੰ ਕੀਰਤਪੁਰ ਸਾਹਿਬ ਲੈ ਕੇ ਗਿਆ। ਅਤੇ ਜਦੋਂ ਉੱਥੇ ਗਏ ਤਾਂ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ਼ਮਸ਼ ਖਾਂ ਨੂੰ ਸਰੋਪੇ ਦੇ ਵਜੋਂ ਸ਼੍ਰੀ ਸਾਹਿਬ ਭੇਂਟ ਕੀਤੀ ਅਤੇ ਬੱਚੇ ਨੂੰ ਇੱਕ ਛੋਟਾ ਚੋਲਾ ਪਹਿਨਾ ਦਿੱਤਾ ਅਤੇ ਬੱਚੇ ਦਾ ਨਾਮ ਨਿਹੰਗ ਖਾਂ ਰੱਖ ਦਿੱਤਾ ਅਤੇ ਉਸ ਤੋਂ ਬਾਅਦ ਇਸ ਪਿੰਡ ਦਾ ਨਾਮ ਕੋਟਲਾ ਨਿਹੰਗ ਖਾਂ ਬਣ ਗਿਆ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਨੇ ਵੀ ਇਸ ਕਿਲ੍ਹੇ ਦੇ ਅੰਦਰ ਚਰਨ ਪਾਏ ਅਤੇ ਇਸ ਖੂਹੀ ਇੱਥੇ ਖੂਹੀ 'ਤੇ ਇਸ਼ਨਾਨ ਕੀਤਾ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਵੀ ਇਸ ਕਿਲ੍ਹੇ ਅੰਦਰ ਦ ਚਰਨ ਪਾਏ ਅਤੇ ਇਸ ਖੂਹੀ 'ਤੇ ਇਸ਼ਨਾਨ ਕੀਤਾ। ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦਿੱਲੀ ਨੂੰ ਸੀਸ ਦੇਣ ਲਈ ਜਾ ਰਹੇ ਸਨ ਤਾਂ ਉਹਨਾਂ ਨੇ ਵੀ ਇਸ ਕਿਲ੍ਹੇ ਅੰਦਰ ਇਸ ਕਿਲ੍ਹੇ ਅੰਦਰ ਰੁਕੇ ਅਤੇ ਇਸ ਖੂਹੀ 'ਤੇ ਇਸ਼ਨਾਨ ਕੀਤਾ। ਦਸਵੇਂ ਪਾਤਸ਼ਾਹ ਇਸ ਥਾਂ 'ਤੇ ਚਾਰ ਵਾਰੀ ਆਏ। ਇਹ ਉਹੀ ਪੁਰਾਤਨ ਖੂਹੀ ਹੈ ਗੁਰੂ ਸਾਹਿਬਾਂ ਦੇ ਸਮੇਂ ਦੀ, ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ। ਦਸਵੇਂ ਪਾਤਸ਼ਾਹ ਨੇ ਇੱਥੇ ਚਾਰ ਵਾਰੀ ਚਰਨ ਪਾਏ। ਪਹਿਲਾਂ ਜਦੋਂ ਭੰਗਾਣੀ ਦੇ ਯੁੱਧ ਸਮੇਂ, ਦੂਜਾ ਜਦੋਂ ਆਲਮ ਖਾਂ ਦੀ ਮੰਗਣੀ ਹੋਈ ਉਸ ਸਮੇਂ ਗੁਰੂ ਸਾਹਿਬਾਂ ਨੇ ਇੱਥੇ ਚਰਨ ਪਾਏ, ਤੀਜੀ ਵਾਰ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਕੁਰੂਕਸ਼ੇਤਰ ਨੂੰ ਜਾ ਰਹੇ ਸੀ ਉਦੋਂ, ਅਤੇ ਚੌਥੀ ਵਾਰ ਜਦੋਂ ਬਾਬਾ ਬਚਿੱਤਰ ਸਿੰਘ ਜੀ ਜ਼ਖਮ ਜੀਆਂ ਨੂੰ ਜ਼ਖਮੀ ਹੋ ਗਏ ਸੀ ਤਾਂ ਉਸ ਸਮੇਂ ਗੁਰੂ ਸਾਹਿਬਾਂ ਨੇ ਇੱਥੇ ਚਰਨ ਪਾਏ ਅਤੇ ਬਾਬਾ ਬਚਿੱਤਰ ਸਿੰਘ ਜੀਆਂ ਨੂੰ ਇਸ ਕਮਰੇ ਦੇ ਅੰਦਰ ਬਾਬਾ ਬਚਿੱਤਰ ਸਿੰਘ ਜੀ ਨੂੰ ਜਿਸ ਕਮਰੇ ਦੇ ਅੰਦਰ ਰੱਖਿਆ ਗਿਆ ਸੀ, ਤੁਹਾਨੂੰ ਉਹ ਉਹਦੇ ਵੀ ਅਸੀਂ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ ਜਦੋਂ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਰੱਖਿਆ ਗਿਆ ਸੀ। ਬਾਬਾ ਬਚਿੱਤਰ ਸਿੰਘ ਜੀਆਂ ਨੇ ਉਸ ਕਮਰੇ ਦੇ ਅੰਦਰ ਹੀ ਆਪਣਾ ਸਰੀਰ ਛੱਡਿਆ ਅਤੇ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਇੱਥੇ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਪਿੱਛੇ ਖੂਹੀ ਦੇਖ ਕੇ ਹਟੇ ਹੋ, ਉੱਥੇ ਖੂਹੀ ਦੇ ਕੋਲ ਬਾਬਾ ਬਚਿੱਤਰ ਸਿੰਘ ਜੀਆਂ ਦਾ ਸੰਸਕਾਰ ਹੋਇਆ ਅਤੇ ਅਤੇ ਇੱਥੇ ਬਾਬਾ ਬਚਿੱਤਰ ਸਿੰਘ ਜੀਆਂ ਦਾ ਅੰਗੀਠਾ ਸਾਹਿਬ ਹੈ, ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ ਬਾਬਾ ਬਚਿੱਤਰ ਸਿੰਘ ਜੀਆਂ ਦੇ ਅੰਗੀਠਾ ਸਾਹਿਬ ਦੀ। ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਬਾਬਾ ਬਚਿੱਤਰ ਸਿੰਘ ਜੀ ਨੂੰ ਜਿਹੜੇ ਕਮਰੇ ਦੇ ਵਿੱਚ ਰੱਖਿਆ ਗਿਆ ਸੀ ਅਤੇ ਉਹ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਦਰਸ਼ਨ ਕਰਵਾਵਾਂਗੇ। ਅੱਜ ਦੇ ਬਲੌਗ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੇ ਬਲੌਗ 'ਚ। ਇੱਦਾਂ ਦੀਆਂ ਹੋਰ ਇਤਿਹਾਸਕ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।